ਚੋਦ ਲਾ ਆ ਦੇਖੋ ਆ ਦੇਖੋ ਮਾਰਦਾ ਆ ਦੇਖੋ ਮਾਰਦਾ ਆ ਦੇਖੋ ਆ ਦੇਖੋ ਮਾਰਦਾ ਆ ਦੇਖੋ ਆ ਦੇਖੋ ਮਾਰਦਾ ਬੜਾ ਲੱਭੇ ਬੜਾਈ ਜਾ ਬੜਾਈ ਜਾ ਓਏ ਹਾਂ ਆ ਦੇਖੋ ਆਪਣਾ ਰੱਖ ਜਾ ਰੱਖ ਦੇ ਯਾਰ ਤੂੰ ਇੱਕ ਵਾਰ ਗਾਣਾ ਕਰਦੀ ਆ ਪਾਜੀ ਗਾਲ ਨਹੀਂ ਕੱਢੀ ਗਾਲ ਨਹੀਂ ਕੱਢੀ ਅਸੀਂ ਗਾਲ ਨਹੀਂ ਕੱਢੀ ਅਸੀਂ ਗਾਲ ਨਹੀਂ ਕੱਢੀ ਦੇਖ ਕਿੰਦਾ ਬੋਲਦੀ ਆ ਫੋਟੋ ਬਣਾ ਲੈ ਮੋਬਾਈਲ ਬਣਾ ਲੈ ਮੋਬਾਈਲ ਬਣਾਣੀ ਆ ਅਸੀਂ ਗਾਲ ਕੱਢੀ ਅਸੀਂ ਗਾਲੀ ਦਾ ਕੱਢੀ ਨਹੀਂ ਹੈਗੀ ਨਹੀਂ ਕਹਿੰਦੇ ਮੈਂ ਹੁਣ ਉਹ ਤਾਂ ਦੇਖਾਂ ਤੂੰ ਰਹਾ ਹਾਂਗਾ ਨਹੀਂ ਤੂੰ ਮੈਨੂੰ ਹਰ ਇੱਕ ਵਾਰ ਗਾਣਾ ਕਰਦੀ ਆ ਚੋਟੀ ਗਾਣਾ ਕਰਦੀ ਆ ਤੂੰ ਤੂੰ ਵੀ ਤਾਂ ਪੈਂਦੀ ਐ ਨਾ ਪੈਂਦੀ ਨਾ ਪਹਿਲਾ ਪਹਿਲਾ ਤੂੰ ਪਹਿਲਾ ਤੂੰ ਤੇਰੀ ਹੋ ਗਈ ਫਿਰ ਸਾਡੇ ਤਾਂ ਬੰਦ ਲਾਤਾ ਆਂ ਆਦੇ ਨਹੀਂ ਉਹ ਬਥੇਰੀਆ ਬਥੇਰੀਆ ਹੋਂਦ ਵੀ ਕੇ ਨਾ ਮਾਰਦੇ ਬਹੁਤ ਕੋਈ ਨਹੀਂ ਤੇਰੇ ਵੀ ਪਾਜੂ ਦੇ ਯਾਰ ਹਮਾ ਚੁੱਪ ਹੋ ਜਾ ਚੁੱਪ ਹੋ ਜਾ ਚੁੱਪ ਹੋ ਜਾ ਹੈਨਾ ਜੇ ਹੁਣ ਮੈਨੂੰ ਗੰਦ ਬੋਲਨੀ ਹੈ ਨਾ ਪਹਿਲਾ ਕਹਿ ਰੋ ਬੋਲੇ ਦੱਸ ਤੂੰ ਬਲੀ ਜਾਣੀ ਤੂੰ ਵੀਡੀਓ ਬਣਾਉਣੀ ਮੈਨੂੰ ਪਤਾ ਆ ਕੋਈ ਗੱਲ ਨਹੀਂ ਹਾਂ ਹੈਨਾ ਪਹਿਲਾਂ ਤੂੰ ਗੰਦ ਬੋਲਦੀ ਏ ਕਿੱਥੇ ਲੱਗੀ ਦਿਖਾਓ ਹੈ ਨਾ ਬੰਦ ਕਰ ਦੇ ਜਰਾ ਹੈ ਨਾ ਤੋੜ ਦੇ ਲੋਈ ਲੱਗਣਾ ਚੜ ਕੇ ਆਉਦਾ ਰਹਾਮ ਦਾ ਆ ਦੇ ਮੈਂ ਮੈਂ ਤੇਰੇ ਮਾਤਰਾ ਦੇ ਨਾਲ ਤੇ ਮੈਂ ਦੱਸਦਾ ਮੈਂ ਚੁੱਪ ਹੋ ਜਾ ਮਾਰ ਤੇ ਵੀ ਮਾਰ ਦੇ ਚੁੱਪ ਹੋ ਜਾ ਮਾਰ ਦੇ ਚੁੱਪ ਹੋ ਜਾ ਬਸ ਚੁੱਪ ਹੋ ਜਾ ਲੋਈ ਲੱਗਣਾ ਚੁੱਪ ਹੋ ਜਾ ਕੋਸੀ ਨਾ ਬਸ ਯਾ ਚੁੱਪ ਹੋ ਜਾ ਚੁੱਪ ਹੋ ਜਾ ਬਸ ਮੈਂ ਉਹ ਨੂੰ ਕਹਿੰਦੇ ਤੇਰਾ ਮਤਲਬ ਕੀ ਬੋਲੋ ਮੇਰੀ ਅਟਕ ਯਾਨੀ ਕਿ ਅਟਕ ਕੱਟ ਦਿਆ ਉਹ ਮੇਰੀ ਨਹੀਂ ਪੱਟੀ ਜਾਣੇ ਨਾ ਮੇਰੀ ਨਹੀਂ ਪੱਟੀ ਜਾਣ ਜਿੱਦਾਂ ਮਰ ਜਾਈ ਹੈ ਨਾ ਚੁੱਪ ਹੋ ਜਾ ਮੇਰੀ ਨਹੀਂ ਨਾ ਪੱਟੀ ਜਾਣ ਜਿੱਦਾਂ ਮਰ ਜਾਈ ਉਹ ਚਾਚੂ ਆ ਜਾਓ ਇੱਧਰ ਹੈ ਨਾ ਹਰੇਕ ਵਾਰ ਗੋਲੀ ਲੱਗਣਾ ਹੈ ਤੈਨੂੰ ਤਾਂ ਮੈਂ ਬੋਲੀ ਦੇ ਨੀ ਮਾਰੇ ਪਟਾਣੇ ਮੈਂ ਕਿ ਮੇਰੀ ਐਥੇ ਨਹੀਂ ਪਟਣੀ ਹੈ ਹੈਨਾ ਕਿਹਨੇ ਪਟਣੀ ਨਹੀਂ ਦੇਖਤਾ ਓਏ ਓਏ ਇਧਰ ਬਣਾ ਵੀਡੀਓ ਆ ਬਣਾ ਵੀਡੀਓ ਆ ਬਣਾ ਵੀਡੀਓ ਆ ਬਣਾ ਦਗਾ ਕਿਥੇ ਵੀ ਨਹੀਂ ਪਟਣੀ ਹੈ ਹੈਨਾ ਗੱਲਾਂ ਕਰਾਂਗੇ ਤਾਂ ਕੋਈ ਹੈਨਾ ਤੀਜਾ ਜਿਹੜਾ ਤੇਰਾ ਤੂੰ ਮੈਨੂੰ ਗੰਦ ਬੋਲਦੀ ਆ ਗੰਦ ਓ ਕੰਜਰਾ ਬੋਲਦਾ ਤੂੰ ਹੁਣ ਬੋਲੂਗੀ ਹਾਂ ਤੂੰ ਬੋਲ ਹੁਣ ਬੋਲੂਗੀ ਹੁਣ ਬੋਲੂਗੀ ਚੁੱਪ ਹੋ ਜਾ ਤੁਸੀਂ ਚੁੱਪ ਹੋ ਜਾ ਤੁਸੀਂ ਅੰਮਾ ਚੁੱਪ ਹੋ ਜਾ ਤੁਸੀਂ ਬਣਾਦਾ ਹੋਵੇ ਨਾ ਰਹਿਣਾ ਹੈਨਾ ਗੰਦ ਬੋਲਦੀ ਹੈਨਾ ਬੋਲਦਾ ਕਿ ਉਹਨੂੰ ਗੰਦ ਬੋਲ ਚੁੱਪ ਕਰ ਜਾਓ ਤੁਸੀਂ ਚੁੱਪ ਕਰ ਜਾਓ ਬਸ ਚੁੱਪ ਕਰ ਜਾਓ ਹੈਨਾ ਤੇਰਾ ਅੰਡ ਗਵਾਣ ਦੇ ਮਾਪਿਆਂ ਤੇ ਆਇਆ ਬੋਲ ਕੇ ਕਾਕਾ ਤੁਸੀਂ ਕਰ ਨਾ ਅੰਡ ਗਵਾਣੀ ਕਰਵੀ ਹੈਨਾ ਗੰਦ ਨਹੀਂ ਕਿਸੇ ਨੇ ਸੁਣਨਾ ਤੂੰ ਕਿਹੜਾ ਬੋਲਿਆ ਤੂੰ ਸੁਣ ਲਾ ਤੂੰ ਮੈਂ ਪਹਿਲਾਂ ਕਿੰਨਾ ਗੰਦ ਦਾ ਅਸੀਂ ਬੋਲੇ ਹੀ ਨਹੀਂ ਗੰਦ ਅਸੀਂ ਬੋਲੇ ਹੀ ਨਹੀਂ ਜੇ ਅਸੀਂ ਬੋਲੇ ਤਾਂ ਤੁਹਾਨੂੰ ਕਹਿ ਦੋ ਕੀ ਬੋਲੇ ਆ ਅਸੀਂ ਤੁਸੀਂ ਦੱਸੋ ਤਾਂ ਸਹੀ ਕੋਈ ਨਹੀਂ ਗੰਦ ਬੋਲੇ ਹੈਗੇ ਵੀਡੀਓ ਤੂੰ ਬਾਅਦ ਚੋਂ ਸ਼ੁਰੂ ਕੀਤੀ ਆ ਬਾਜੀ ਫਿਰ ਤੁਸੀਂ ਵੀ ਭੈਣ ਚੋਦੀ ਕਹਿੰਨੇ ਸੀਗੇ ਕਹਿੰਨੇ ਸੀਗੇ ਉਹਨਾਂ ਨੂੰ ਕਿਹਾ ਕਿ ਇਹ ਲੱਗ ਪਿਆ ਬੋਲਣੇ ਹੈ ਹਨ ਇਹ ਲੱਗ ਨਹੀਂ ਪਿਆ ਬੋਲਣੇ ਹੈ ਹਨ ਭੈਣ ਚੋਦੀ ਵੀ ਨਾ ਕਹਿੰਦੀ ਸੀਗੇ ਹੈ ਨਾ ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ ਪਹਿਲਾ ਲੜਾਈ ਹੋਈ ਤੁਸੀਂ ਪਹਿਲਾ ਲੜਾਈ ਹੋਈ ਕਿਹਾ ਨਹੀਂ ਸੀ ਤੁਸੀਂ ਕਿਹਾ ਨਹੀਂ ਸੀ ਜਦੋਂ ਪਹਿਲਾ ਲੜਾਈ ਹੋਈ